ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਚੈਨਲ ਪਿੰਡ ਪੰਜਾਬ ਦੇ ਉੱਤੇ। ਲਓ ਜੀ, ਅੱਜ ਆਪਾਂ ਪਹੁੰਚੇ ਹਾਂ ਪਿੰਡ ਕਕਰਾਲੇ ਬਾਬੇ ਛੱਤੀ ਪੀਰ ਜੀ ਦੇ ਦਰਬਾਰ ਦੇ ਉੱਤੇ। ਤੁਹਾਨੂੰ ਕਰਾ ਰਹੇ ਹਾਂ ਜੀ ਦਰਸ਼ਨ ਦਰਬਾਰ ਦੇ, ਤੁਸੀਂ ਦੇਖ ਸਕਦੇ ਹੋ ਕਿਉਂਕਿ ਬਹੁਤ ਹੀ ਬੜਾ ਦਰਬਾਰ ਬਣਿਆ ਹੋਇਆ ਜੀ ਇੱਥੇ। ਬਹੁਤ ਹੀ ਮੰਨਤ ਹੈ ਦਰਬਾਰ ਦੀ। ਇਹ ਆਪਣੀ ਦਰਬਾਰ ਦੇ ਅੰਦਰ ਐਂਟਰੀ ਹੈ, ਤੁਸੀਂ ਦੇਖ ਸਕਦੇ ਹੋ। ਸਟੀਲ ਦੇ ਗੇਟ ਲੱਗੇ ਹੋਏ ਨੇ ਜੀ। ਬਹੁਤ ਹੀ ਵਧੀਆ ਤਰੀਕੇ ਦੇ ਨਾਲ ਦਰਬਾਰ ਦੀ ਇਮਾਰਤ ਬਣਾਈ ਹੋਈ ਹੈ ਜੀ ਸੇਵਾਦਾਰਾਂ ਨੇ। ਗਰਿੱਲਾਂ ਲਾ ਕੇ, ਪਿੱਲਰ ਥੱਲੇ ਖੜ੍ਹੇ ਕਰਕੇ ਉੱਪਰ ਲੈਂਟਰ ਲਾਇਆ ਹੋਇਆ ਜੀ ਦਰਬਾਰ ਦੇ ਉੱਤੇ। ਪੀਰ ਫਕੀਰਾਂ ਦੇ ਦਰ 'ਤੇ ਇਨਸਾਨ ਗਲਤੀਆਂ ਬਖਸ਼ ਬਖਸ਼ਾਉਣ ਆਉਂਦੇ ਹਨ, ਪਰ ਜੇ ਇੱਥੇ ਗਲਤੀ ਹੋ ਜਾਵੇ ਤਾਂ ਇਹ ਉਹ ਕਿਤੇ ਵੀ ਬਖਸ਼ੀ ਨਹੀਂ ਜਾਂਦੀ। ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਵਧੀਆ ਵਧੀਆ ਸਲੋਗਨ ਲਿਖੇ ਹੋਏ ਨੇ ਜੀ, ਕਿਉਂਕਿ ਜਿਹੜੇ ਦਰਬਾਰ ਹੁੰਦੇ ਨੇ ਇਹ ਸਭ ਦੇ ਸਾਂਝੇ ਹੁੰਦੇ ਨੇ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਵਧੀਆ ਦਰਬਾਰ ਬਣਿਆ ਹੋਇਆ ਜੀ ਬਾਬਾ ਜੀ ਦਾ। ਕਰ ਸਕਦੇ ਹੋ ਤੁਸੀਂ ਦਰਸ਼ਨ। ਇੱਥੇ ਦੀ ਜਿਹੜੀ ਕਮੇਟੀ ਹੈ, ਉਹ ਵੀ ਆਪਣਾ ਤਨ ਮਨ ਦੇ ਨਾਲ ਦਰਬਾਰ ਦੇ ਉੱਤੇ ਆ ਕੇ ਸੇਵਾ ਕਰਦੀ ਹੈ ਅਤੇ ਜੋ ਵੀ ਦਰਬਾਰ ਦੇ ਉੱਤੇ ਚੜ੍ਹਾਵਾ ਚੜ੍ਹਦਾ ਜੀ, ਉਹ ਸਾਰੇ ਹੀ ਰਲ ਮਿਲ ਕੇ ਜੋ ਵੀ ਪੈਸਾ ਹੁੰਦਾ ਉਹ ਦਰਬਾਰ ਦੇ ਉੱਤੇ ਲਾਉਂਦੇ ਨੇ ਜੀ। ਇਹ ਬੱਚੇ ਦੀਆਂ ਤਸਵੀਰਾਂ ਲੱਗੀਆਂ ਹੋਈਆਂ ਨੇ। ਜਿਨ੍ਹਾਂ ਭੈਣਾਂ ਦੀਆਂ ਮਨੋਕਾਮਨਾ ਮੁੰਡਿਆਂ ਦੀਆਂ ਪੂਰੀਆਂ ਹੁੰਦੀਆਂ ਨੇ ਜੀ, ਉਹ ਇੱਥੇ ਆ ਕੇ ਤਸਵੀਰ ਬੱਚੇ ਦੀ ਜ਼ਰੂਰ ਲਾ ਕੇ ਜਾਂਦੇ। ਦੇਖ ਸਕਦੇ ਹੋ ਤੁਸੀਂ, ਇਹ ਬੱਚਿਆਂ ਦੀਆਂ ਤਸਵੀਰਾਂ ਲੱਗੀਆਂ ਹੋਈਆਂ ਨੇ। ਜਿਨ੍ਹਾਂ ਦੀਆਂ ਵੀ ਮੁੰਡਿਆਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ ਜੀ, ਉਹ ਇੱਥੇ ਤਸਵੀਰ ਜ਼ਰੂਰ ਲੱਗਦੀ ਹੈ ਜੀ ਬੱਚੇ ਦੀ। ਬਹੁਤ ਹੀ ਕਰਨੀ ਵਾਲੇ ਬਾਬਾ ਜੀ ਨੇ ਜੀ। ਤੁਹਾਨੂੰ ਹੋਰ ਵੀ ਦਿਖਾਉਂਦੇ, ਉੱਧਰ ਉੱਧਰ ਵੀ ਦਰਬਾਰ ਬਣੇ ਹੋਏ ਨੇ ਜੀ ਕਈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਬੱਚਿਆਂ ਦੀਆਂ ਲੱਗੀਆਂ ਹੋਈਆਂ ਨੇ। ਸਲੋਗਨ ਤੁਸੀਂ ਪੜ੍ਹ ਸਕਦੇ ਹੋ ਜੀ। ਸ਼ਰਧਾ, ਭਾਵਨਾ, ਨਿਮਰਤਾ, ਸਾਦਗੀ ਨਾਲ ਹੀ ਸੇਵਾ ਕਰਕੇ ਫਲ ਮਿਲਦਾ ਹੈ। ਬਹੁਤ ਵਧੀਆ ਵਧੀਆ ਸਲੋਗਨ ਲਿਖੇ ਹੋਏ ਨੇ ਜੀ। ਤੁਹਾਨੂੰ ਕੱਲਾ ਕੱਲਾ ਸਲੋਗਨ ਦਿਖਾਵਾਂਗੇ ਜੀ। ਲਿਖਿਆ ਵਾ, ਵਹਿਮਾਂ ਭਰਮਾਂ 'ਚ ਤੇ ਬਚੋ, ਮਾਲਕ ਸਭ ਦਾ ਭਲਾ ਕਰੇ ਕਰਦੇ ਹਨ।
ਇਹ ਦਰਗਾਹ ਲੱਖ ਦਰਗਾਹ ਬਾਬਾ ਲੱਖ ਦਾਤਾ ਜੀ ਦੀ ਹੈ ਜੀ ਇਹ, ਕਿਉਂਕਿ ਸੇਵਾਦਾਰਾਂ ਨੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਇਮਾਰਤ ਬਣਾਈ ਹੋਈ ਹੈ ਜੀ। ਇਕੱਲੀ ਇਕੱਲੀ ਚੀਜ਼ ਬਹੁਤ ਵਧੀਆ ਲਾਈ ਹੋਈ ਹੈ। ਇੱਥੇ ਆਪਣੀ ਹਰ ਟਾਈਮ ਜੋਤ ਜਗਦੀ ਹੈ ਜੀ ਬਾਬਾ ਜੀ ਦੀ। ਤੁਸੀਂ ਦੇਖ ਸਕਦੇ ਹੋ ਜੋਤਾਂ ਜਗ ਰਹੀਆਂ ਨੇ ਜੀ। ਇਹ ਚੌਵੀ ਘੰਟੇ ਜੋਤ ਜਗਦੀ ਹੈ ਜੀ। ਲੋਹੜੀ ਵਾਲੇ ਦਿਨ ਬਹੁਤ ਭਾਰੀ ਮੇਲਾ ਲੱਗਦਾ ਜੀ ਉਰੇ, ਬਹੁਤ ਦੂਰੋਂ ਦੂਰੋਂ ਸੰਗਤ ਆਉਂਦੀ ਹੈ ਜੀ। ਇਹ ਦਰਗਾਹ ਸ਼ਰੀਫ ਬਾਬਾ ਬਾਬੇ ਛੱਤੀ ਪੀਰ ਜੀ ਦੀ ਹੈ, ਤੁਸੀਂ ਦੇਖ ਸਕਦੇ ਹੋ ਜੀ। ਇਹ ਵੀ ਤੁਹਾਨੂੰ ਅੰਦਰ ਤੋਂ ਦਿਖਾਵਾਂਗੇ ਜੀ। ਇਹ ਦਰਗਾਹ ਬਣੀ ਹੋਈ ਹੈ ਜੀ। ਆਹ ਲਓ ਜੀ, ਤੁਸੀਂ ਕਰ ਸਕਦੇ ਹੋ ਦਰਸ਼ਨ ਬਾਬਾ ਜੀ ਦੇ ਦਰਗਾਹ ਦੇ, ਕਿਉਂਕਿ ਇੱਦਾਂ ਇੱਦਾਂ ਦੇ ਦਰਬਾਰ ਤੁਹਾਨੂੰ ਕਿਸੇ ਕਿਸੇ ਪਿੰਡ 'ਚ ਦੇਖਣ ਨੂੰ ਮਿਲਣਗੇ ਜੀ। ਤੁਸੀਂ ਦੇਖ ਸਕਦੇ ਹੋ ਅੰਦਰ ਸੇਵਾਦਾਰਾਂ ਨੇ ਬਾਬਾ ਜੀ ਦੇ ਦਰਬਾਰ ਦੇ ਉੱਤੇ ਏਸੀ ਵੀ ਲਾਏ ਹੋਏ ਨੇ। ਲੋਹੜੀ ਵਾਲੇ ਦਿਨ ਬਹੁਤ ਭਾਰੀ ਮੇਲਾ ਭਰਦਾ ਜੀ ਉਰੇ। ਘੋਲਾਂ ਹੁੰਦੀਆਂ ਨੇ, ਕਬੱਡੀਆਂ ਹੁੰਦੀਆਂ ਨੇ ਜੀ। ਤੁਸੀਂ ਦੇਖ ਸਕਦੇ ਹੋ ਸਭ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ ਜੀ ਇੱਥੇ ਆ ਕੇ। ਦਰਬਾਰ ਦੇ ਉੱਤੇ ਬਹੁਤ ਸ਼ਾਂਤੀ ਹੈ ਜੀ ਅਤੇ ਸੰਗਤਾਂ ਵੀ ਆ ਕੇ ਸ਼ਾਮ ਨੂੰ ਆਪਣੀ ਹਾਜ਼ਰੀ ਜ਼ਰੂਰ ਭਰਦੀਆਂ ਨੇ ਜੀ। ਪਰਦੇ ਲਾਏ ਹੋਏ ਨੇ ਜੀ ਆਲੇ ਦੁਆਲੇ। ਇਮਾਰਤ ਤੁਸੀਂ ਦੇਖ ਸਕਦੇ ਹੋ, ਆਲੇ ਦੁਆਲੇ ਜਗ੍ਹਾ ਵੀ ਦੇਖ ਸਕਦੇ ਹੋ। ਫੁੱਲ ਬੂਟੇ ਲਾਏ ਹੋਏ ਨੇ ਸੇਵਾਦਾਰਾਂ ਨੇ ਅਤੇ ਆ ਕੇ ਸ਼ਾਮ ਨੂੰ ਆਪਣੀ ਜਿਹਦੀ ਜਿਹਦੀ ਸੇਵਾਦਾਰ ਦੀ ਸੇਵਾ ਲਾਈ ਹੋਈ ਹੈ, ਉਹ ਸੇਵਾ ਕਰਦਾ ਜੀ। ਅਤੇ ਇੱਧਰ ਆਪਣੀ ਲੰਗਰ ਵਾਸਤੇ ਲੱਕੜ ਵੱਢੀ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਅਤੇ ਸਾਰੀ ਲੰਗਰ ਦੇ ਵਿੱਚ ਕੰਮ ਆਊਗੀ ਜੀ, ਲੱਕੜ ਵੱਢ ਕੇ ਰੱਖੀ ਹੋਈ ਹੈ ਸੇਵਾਦਾਰਾਂ ਨੇ। ਲੱਕੜ ਤੁਸੀਂ ਵੇਖ ਸਕਦੇ ਹੋ ਜੀ, ਬੂਟੇ ਦੇਖ ਸਕਦੇ ਹੋ, ਬੂਟੇ ਵੀ ਲਾਏ ਹੋਏ ਨੇ ਜੀ ਬਹੁਤ ਵਧੀਆ। ਪੁੱਛਿਆ ਦੇਣੀ ਸਖਤ ਮਨਾ ਹੈ, ਬੇਨਤੀ ਸੇਵਾਦਾਰ ਕਮੇਟੀ, ਇਹ ਸਲੋਗਨ ਤੁਸੀਂ ਪੜ੍ਹ ਸਕਦੇ ਹੋ ਜੀ। ਇਹ ਵੀ ਪੜ੍ਹ ਸਕਦੇ ਹੋ ਤੁਸੀਂ। ਸਿੱਧੀ ਅਰਦਾਸ ਕਰੋ ਪੀਰਾਂ ਦੇ ਦਰਬਾਰ 'ਤੇ, ਬਚੋ ਪਖੰਡੀਆਂ ਤੋਂ। ਬਹੁਤ ਵਧੀਆ ਵਧੀਆ ਸਲੋਗਨ ਲਿਖ ਕੇ ਲਾਏ ਹੋਏ ਨੇ ਜੀ। ਇੱਧਰ ਸਫਾਈ ਦਾ ਵੀ ਲਾਇਆ ਹੋਇਆ ਜੀ, ਸਫਾਈ ਦਾ ਧਿਆਨ ਰੱਖੋ ਜੀ, ਕਿਉਂਕਿ ਦਰਬਾਰ ਦੇ ਉੱਤੇ ਸਫਾਈ ਵੀ ਜ਼ਰੂਰੀ ਹੈ ਜੀ। ਇੱਧਰ ਟਾਈਲਾਂ ਲਾ ਕੇ ਜਗ੍ਹਾ ਪੱਕੀ ਕਰੀ ਹੋਈ ਹੈ ਜੀ।
ਸਥਾਨ ਬਾਬੇ ਬੁਰਜ ਵਾਲਾ ਸੰਤਾਂ ਜੀ ਦਾ ਤੁਸੀਂ ਦੇਖ ਸਕਦੇ ਹੋ ਜੀ। ਇੱਧਰ ਸਥਾਨ ਬਣਿਆ ਹੋਇਆ ਜੀ ਸੰਤਾਂ ਜੀ ਦਾ, ਕਿਉਂਕਿ ਬਹੁਤ ਜਗ੍ਹਾ ਦੇ ਵਿੱਚ ਦਰਬਾਰ ਬਣਿਆ ਹੋਇਆ ਜੀ। ਤੁਹਾਨੂੰ ਕੱਲੀ ਕੱਲੀ ਚੀਜ਼ ਦੇ ਦਰਸ਼ਨ ਕਰਾਵਾਂਗੇ ਜੀ। ਲਓ ਜੀ, ਤੁਸੀਂ ਕਰ ਸਕਦੇ ਹੋ ਦਰਸ਼ਨ। ਇਹ ਵੀ ਬਾਬਾ ਜੀ ਦਾ ਦਰਬਾਰ ਬਣਿਆ ਹੋਇਆ ਜੀ। ਕਿਉਂਕਿ ਸੇਵਾਦਾਰਾਂ ਨੇ ਕੈਮਰੇ ਵੀ ਲਾਏ ਹੋਏ ਨੇ ਜੀ ਦਰਬਾਰ ਦੇ ਵਿੱਚ, ਕਿਉਂਕਿ ਆਪਾਂ ਨੂੰ ਪਤਾ ਹੈ ਕਿ ਕੈਮਰੇ ਵੀ ਜ਼ਰੂਰੀ ਨੇ ਜੀ। ਤੁਸੀਂ ਦੇਖ ਸਕਦੇ ਹੋ ਦਰਬਾਰ, ਦਰਬਾਰ ਦੇ ਉੱਤੇ ਬਹੁਤ ਹੀ ਸਫਾਈ ਦਾ ਧਿਆਨ ਰੱਖਿਆ ਜਾ ਰਿਹਾ ਜੀ। ਇਹ ਧੂਣਾ ਜੀ ਸੰਤਾਂ ਦਾ। ਤੇ ਪਾਰਕ ਲਾਇਆ ਹੋਇਆ ਜੀ ਸੇਵਾਦਾਰਾਂ ਨੇ, ਦੇਖ ਸਕਦੇ ਤੁਸੀਂ। ਬੂਟੇ ਵੀ ਬਹੁਤ ਤਰ੍ਹਾਂ ਦੇ ਲਾਏ ਹੋਏ ਨੇ, ਕਿਉਂਕਿ ਜਿਹੜਾ ਲੋਹੜੀ ਦਾ ਮੇਲਾ ਹੁੰਦਾ ਜੀ, ਬਹੁਤ ਦੇਖਣ ਯੋਗ ਹੁੰਦਾ ਜੀ। ਬਹੁਤ ਵਧੀਆ ਮੇਲਾ ਭਰਦਾ ਜੀ ਉਰੇ ਲੋਹੜੀ ਨੂੰ। ਦੇਖੋ ਸਨਮਾਨ ਚਿੰਨ੍ਹ ਵਿਸ਼ੇਸ਼ ਤੌਰ 'ਤੇ ਤੁਸੀਂ ਦੇਖ ਸਕਦੇ ਹੋ, ਜੋ ਕਿ ਮੈਦਾਨ ਦੇ ਵਿੱਚ ਕਬੱਡੀ ਕੱਪ ਹੁੰਦੇ ਨੇ ਜੀ, ਉਹਨਾਂ ਦੀਆਂ ਤਸਵੀਰਾਂ ਲਾਈਆਂ ਹੋਈਆਂ ਨੇ ਜੀ। ਆਹ ਦੇਖੋ, ਦੰਗਲ, ਕੁਸ਼ਤੀ ਦੰਗਲ ਵੀ ਹੁੰਦੇ ਨੇ। ਇਹ ਦਰਬਾਰ ਬਣਿਆ ਹੋਇਆ ਜੀ ਬਾਬਾ ਪੰਡਿਤ ਪਾਤਸ਼ਾਹ ਜੀ ਦਾ। ਤੁਹਾਨੂੰ ਇਹਨਾਂ ਦੇ ਵੀ ਕਰਾਵਾਂਗੇ ਜੀ ਅੰਦਰ ਤੋਂ ਦਰਸ਼ਨ। ਲਓ ਜੀ, ਕਰ ਸਕਦੇ ਹੋ ਤੁਸੀਂ ਦਰਸ਼ਨ ਬਾਬਾ ਜੀ ਦੇ, ਕਿਉਂਕਿ ਦਰਬਾਰ ਦੇ ਵਿੱਚ ਟਾਈਲਾਂ ਹੀ ਟਾਈਲਾਂ, ਪੱਥਰ ਹੀ ਪੱਥਰ ਲੱਗਿਆ ਹੋਇਆ ਜੀ। ਸਾਰਿਆਂ ਨਾਲੋਂ ਮੇਨ ਗੱਲ ਤਾਂ ਕਮੇਟੀ ਦੀ ਹੁੰਦੀ ਹੈ ਜੀ, ਕਿਉਂਕਿ ਕਮੇਟੀ ਹੈ ਜਿਹੜੀ ਉਹ ਰਲ ਮਿਲ ਕੇ ਪਿੰਡ ਵਾਲਿਆਂ ਦੀ ਸਲਾਹ ਲੈ ਕੇ ਜੋ ਵੀ ਕੰਮ ਕਾਰ ਹੁੰਦਾ ਜੀ ਇੱਥੇ ਕਰਾਉਂਦੀ ਹੈ ਜੀ। ਦੇਖ ਸਕਦੇ ਤੁਸੀਂ ਦਰਬਾਰ, ਸ਼ੀਸ਼ੇ ਲਾਏ ਹੋਏ ਨੇ ਜੀ, ਪਰਦੇ ਲੱਗੇ ਹੋਏ ਨੇ, ਏਸੀ ਲੱਗੇ ਹੋਏ ਨੇ, ਕੈਮਰੇ ਲੱਗੇ ਹੋਏ ਨੇ। ਕੋਈ ਚੀਜ਼ ਇਹੋ ਜਿਹੀ ਨਹੀਂ ਹੈਗੀ ਜਿਹੜੀ ਦਰਬਾਰ ਦੇ ਵਿੱਚ ਨਾ ਲੱਗੀ ਵੀ ਹੋਵੇ।
ਲਓ ਜੀ, ਤੁਹਾਨੂੰ ਦਿਖਾਇਆ ਜੀ ਬਣਿਆ ਹੋਇਆ ਜੀ ਦਰਬਾਰ। ਜੇਕਰ ਸਾਡੀ ਬਣਾਈ ਹੋਈ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਾਂਗੇ ਨਵੀਂ ਵੀਡੀਓ ਦੇ ਨਾਲ। ਜਿਹੜਾ ਸਾਡਾ ਬਲੌਗ ਹੁੰਦਾ ਹੈ, ਆਪਾਂ ਸ਼ਾਮ ਨੂੰ ਆਪਣੇ ਚੈਨਲ ਦੇ ਉੱਤੇ ਅੱਠ ਵਜੇ ਪਾਉਂਦੇ ਹੁੰਦੇ ਜੀ। ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਧੰਨਵਾਦ ਜੀ।